ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਦਿਨਾਂ ਬਾਅਦ ਅੱਜ ਆਪਣੇ ਫਾਰਮ ਦੀ ਵੀਡੀਓ ਆ ਰਹੀ ਆ ਤੇ ਕਈ ਦੋਸਤਾਂ ਦੇ ਮੈਨੂੰ ਫੋਨ ਮੈਸੇਜ ਆਉਂਦੇ ਆ, ਬਾਈ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ? ਸ਼ੂਟ ਬਾਈ ਹੋਣ ਕਰਕੇ ਤਾਂ ਕਰਕੇ ਵੀਡੀਓ ਨਹੀਂ ਪੈਂਦੀ। ਪਰ ਅੱਜ ਮੈਂ ਘਰੇ ਆਇਆ ਜਦੋਂ, ਰਣ ਸਿੰਘ ਹਿਣਕ ਕੇ ਮੈਨੂੰ ਕਹਿੰਦਾ ਵੀ ਮੇਰੇ ਕੋਲ ਤੂੰ ਆਇਆ ਨਹੀਂ। ਤੇ ਅੱਜ ਇਹਦਾ ਪੁੱਤ ਦਿਖਾਉਣਾ, ਇਹਦਾ ਬੱਚਾ ਆ ਗਿਆ ਆਪਣੇ ਫਾਰਮ ਤੇ ਬਾਈ, ਤੇ ਬਹੁਤ ਸੋਹਣਾ ਬੱਚਾ ਆਇਆ ਯਾਰ। ਇਹਨੇ ਆਪਦੇ ਤੋਂ ਵੀ ਵੱਧ ਕੇ ਰਿਜ਼ਲਟ ਦਿੱਤਾ। ਤੇ ਜਦੋਂ ਮੈਂ ਇਹਦੇ ਕੋਲ ਆਇਆ ਪਹਿਲਾਂ ਤੇ ਮੇਰੇ ਨਾਲ ਬਹੁਤ ਚੌੜ ਕਰੀ ਐ ਇਹਨੇ, ਤੇ ਫਿਰ ਮੈਂ ਕਿਹਾ ਤੈਨੂੰ ਵੀਡੀਓ 'ਚ ਦਿਖਾਉਣਾ ਇਹਨੂੰ। ਅੱਜ ਮੈਂ ਸਾਫ਼ ਸੂਫ ਕੀਤਾ ਕਈ ਦਿਨਾਂ ਬਾਅਦ ਆਪਣੇ ਪੁੱਤ ਨੂੰ, ਤੇ ਮੇਰੇ ਨਾਲ ਲਾਡੀਆਂ ਪਾਡੀਆਂ ਬਹੁਤ ਕਰਦਾ ਇਹ। ਤੇ ਇਹਦਾ ਬੱਚਾ ਦਿਖਾਈਏ ਆਪਾਂ, ਆਪਦੇ ਨਾਲੋਂ ਵੀ ਘੈਂਟ ਬਣਾਤਾ। ਪਿਛਲੀ ਵਾਰ ਆਪਾਂ ਨੂੰ ਪਤਾ ਵੀ ਜਾਰਾ ਦਾ ਬੱਚਾ ਬਚਿਆ ਨਹੀਂ ਸੀ, ਆਪਾਂ ਨੇ ਬਹੁਤ ਮਿਹਨਤ ਕੀਤੀ ਵਛੇਰੀ ਤੇ, ਤੇ ਪਰ ਇਸ ਵਾਰ ਇਹਦੇ ਨਟਖਟ ਦਾ ਆਪਾਂ ਤੁਹਾਨੂੰ ਬੱਚਾ ਦਿਖਾਉਣ ਲੱਗੇ ਹਾਂ। ਬਹੁਤ ਸੋਹਣਾ ਬੱਚਾ ਆਇਆ ਮਿੱਤਰੋ, ਬਾਕੀ ਤੁਸੀਂ ਦੱਸਿਓ। ਤੇ ਨਾਮ ਐਤਕੀ ਆਪਾਂ ਨੇ ਤੁਹਾਡੇ ਤੋਂ ਹੀ ਰਖਾਉਣਾ, ਨਹੀਂ ਹਰ ਵਾਰ ਮੈਂ ਬੱਚੇ ਦਾ ਨਾਂ ਰੱਖ ਦੇਣਾ ਹੁੰਦਾ। ਤੇ ਆਜੋ, ਜਾਰਾ ਆਪਣੀ ਸੂ ਪਈ। ਮੈਂ ਸੋਚਿਆ ਵੀ ਬੱਚਾ ਦੋਸਤਾਂ ਨੂੰ ਜ਼ਰੂਰ ਦਿਖਾਵਾਂ ਤੇ ਬੜਾ ਸੋਹਣਾ ਬੱਚਾ ਆਇਆ। ਪਿਛਲੀ ਵਾਰ ਆ ਗਈ ਚੰਬੀ ਵਛੇਰੀ ਆ ਗਈ ਸੀ ਤੇ ਇਸ ਵਾਰ ਤੁਹਾਨੂੰ ਮੈਂ ਦਿਖਾਉਣ ਲੱਗਿਆ। ਆ ਜਾ ਪੁੱਤ, ਆ ਜਾ। ਤੇ ਬਿਲਕੁਲ ਆਪਦੇ ਪਿਓ ਵਰਗਾ ਆਇਆ। ਥੋੜ੍ਹੀ ਹਵਾ ਤੇਜ਼ ਚੱਲਦੀ ਆ, ਅਸੀਂ ਉੱਪਰੋਂ ਕਵਰ ਕਰਿਆ ਹੋਇਆ ਬੱਚਾ ਇਹ। ਆ ਜਾ ਪੁੱਤ, ਆ ਜਾ। ਬਹੁਤ ਤੇਜ਼ ਆ ਆਪਦੇ ਡੈਡੀ ਵਾਂਗੂ ਇਹ ਆਪਦੇ ਡੈਡੀ। ਓਏ, ਉਹ ਹਿਣਕ ਰਿਹਾ ਜਿਵੇਂ ਉਹਨੂੰ ਪਤਾ ਹੋਵੇ ਮੇਰੇ ਪੁੱਤ ਕੋਲ ਫਿਰਦਾ ਇਹ। ਤੇ ਬੱਚੇ ਦੀ ਲੈਂਥ ਲੁੰਥ ਬਹੁਤ ਆਈ ਆ ਬਾਈ, ਤੇ ਹਾਈਟ ਤੁਸੀਂ ਦੇਖ ਲਓ ਵੀ ਆਪਣੀ ਜਾਰਾ ਦੀ 64 ਇੰਚ ਆ। ਤੇ ਵੀ ਬੱਚਾ ਲੱਤਾਂ ਲੁੱਤਾਂ ਦਾ ਬਹੁਤ ਲੰਮਾ ਸੋਹਣਾ ਆਇਆ ਤੇ ਕੰਨ ਬਹੁਤ ਕੁੰਡੀ ਵਾਲਾ ਆਇਆ। ਮੈਂ ਜਾਰਾ ਥੋੜ੍ਹਾ ਮੈਨੂੰ ਨੇੜੇ ਨਹੀਂ ਲੱਗਣ ਦਿੰਦੀ। ਬਸ ਬੇਟਾ ਬਸ। ਤੇ ਇਹਨੇ ਕਰਮ ਵਾਲੀ ਨੇ ਆਪਣੇ ਘਰੇ ਬੂਟਾ ਲਾਤਾ, ਮੈਨੂੰ ਬੜੀ ਖੁਸ਼ੀ ਹੋਈ ਆ। ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਹੁੰਦੀ ਆ ਖੁਸ਼ੀ ਇਹ ਜੀ। ਤੇ ਬੱਚਾ ਬਹੁਤ ਸੋਹਣਾ ਆਇਆ ਬਾਈ। ਅਜੇ 5-4 ਦਿਨਾਂ 'ਚ ਹੋਰ ਵੀ ਠੀਕ ਹੋ ਜੂ। ਤੁਹਾਨੂੰ ਪਤਾ ਨਵ ਜੰਮਿਆ ਬੱਚਾ ਹੁੰਦਾ ਜਿਵੇਂ, ਤੇ ਅਜੇ ਥੋੜ੍ਹਾ ਜਿਹਾ ਕਮਜ਼ੋਰ ਜਿਹਾ ਲੱਗੂਗਾ ਇਹ, ਹੌਲੀ ਹੌਲੀ ਦੁੱਧ ਪੀਊਗਾ ਜਦ ਆਪਦੀ ਮਾਂ ਦਾ, ਇਹਦੀ ਆਪਾਂ ਕੇਅਰ ਕਰਾਂਗੇ ਤੇ ਫਿਰ ਇਹਨੇ ਐਨ ਵਧੀਆ ਬਣ ਜਾਣਾ। ਇੱਧਰ ਆ ਓਏ ਤੂੰ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਬਹੁਤ ਪਿਆਰਾ ਬਾਈ, ਬਿਲਕੁਲ ਸਪੌਟਲੈਸ। ਤੇ ਕੰਨਾਂ ਦੀ ਕੁੰਡੀ ਦੇਖੋ ਇਹਦੀ, ਕੰਨਾਂ ਦੀ ਕੁੰਡੀ ਦਿਖਾ, ਆਪਦੇ ਬਾਪੂ ਤੋਂ ਵੀ ਜ਼ਿਆਦਾ ਆਈ ਆ। ਕੰਨਾਂ ਦੀ ਕੁੰਡੀ ਦਿਖਾ, ਆ ਲੈ, ਦਿਖਾਉਂਦਾ ਨਾ ਬਾਈ ਕੁੰਡੀ। ਮੇਰਾ ਨੂਣੂ ਜਿਹਾ ਪੁੱਤ। ਤੇ ਕਮਰੇ 'ਚ ਆਪਦੇ 'ਚ ਇਹ ਜਰਦੀ ਨਹੀਂ ਹੈਗੀ ਦੂਜੇ ਬੰਦੇ ਨੂੰ, ਜਿਵੇਂ ਮੈਂ ਫਿਰਦਾ ਹੁਣ। ਤੇ ਬੱਚਾ ਬਹੁਤ ਸੋਹਣਾ ਹੈ, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਵੀਰੇ ਬੱਚਾ? ਇਹ ਆ ਜਾ ਬਈ, ਆਪ ਐਕਟਿਵ ਬਹੁਤ ਆ ਬੱਚਾ, ਪੂਰਾ ਵਧੀਆ ਐਕਟਿਵ ਹੈ ਨਾ, ਦੁੱਧ ਚੁੰਗਦਾ ਫਿਰੀ ਜਾਂਦਾ ਆਪਦੀ ਮਾਂ ਦਾ। ਤੇ ਬੱਚੇ ਹੋਰ ਵੀ ਬਹੁਤ ਵਧੀਆ ਆਏ ਨੇ ਰਣ ਸਿੰਘ ਦੇ, ਮੈਨੂੰ ਵੀਡੀਓ ਨੇ। ਇੱਕ ਤਾਂ ਮਾਰਵਾੜੀ ਘੋੜੀ ਤਿੰਨ ਪੈਰ ਚਿੱਟੇ ਮੱਥੇ ਪੱਟਿਆਂ ਦਾ ਮੈਂ ਸਟੋਰੀ ਤਾਂ ਪਾਤੀ ਸੀ ਇੰਸਟਾ ਤੇ, ਉਹ ਵੀ ਬਹੁਤ ਸੋਹਣੀ ਬੱਚੀ ਆਈ ਆ। ਤੇ ਮੈਂ ਆਪ ਆਪਣੇ ਵਾਲਾ ਇਹ ਬੱਚਾ ਦਿਖਾ ਦਾਂ, ਕਿਉਂਕਿ ਸ਼ੂਟ ਦੇ ਕਰਕੇ ਅਪਡੇਟ ਨਹੀਂ ਰਿਹਾ ਜਾਂਦਾ। ਬਾਕੀ ਆਪਣੇ ਫਾਰਮ ਦੇ ਬਾਕੀ ਐਨੀਮਲ ਵੀ ਆਪਾਂ ਤੁਹਾਨੂੰ ਬਹੁਤ ਜਲਦ ਦਿਖਾਵਾਂਗੇ। ਰਣ ਸਿੰਘ ਦੀਆਂ ਵੀ ਵੀਡੀਓ ਆਪਾਂ ਪਾਵਾਂਗੇ। ਹੁਣ ਤਾਂ ਕੁਛ ਮੌਸਮ ਖੁੱਲ੍ਹ ਗਿਆ, ਨਾਲੇ ਆਪਾਂ ਵੀ ਵੀਡੀਓ ਕਰਾਂਗੇ ਆਪਣੇ ਫਾਰਮ ਦੀ, ਨਾਲੇ ਤੁਹਾਨੂੰ ਇਹ ਨੰਨੂ ਜਿਹਾ ਦਿਖਾਵਾਂਗੇ, ਜੇ ਠੀਕ ਹੋ ਜੇ, ਥੋੜ੍ਹਾ ਜਿਹਾ ਹੈਲਦੀ ਜਿਹਾ ਹੋ ਜੇ ਤੇ ਫਿਰ ਦਿਖਾਵਾਂਗੇ। ਤੇ ਜਾਰਾ ਨੇ, ਕਰਮ ਵਾਲੀ ਨੇ ਆਪਣੇ ਘਰੇ ਬਹੁਤ ਸੋਹਣਾ ਵਛੇਰਾ ਦਿੱਤਾ ਤੇ ਐਨ ਸਪੌਟਲੈਸ, ਜਿਵੇਂ ਆਪਾਂ ਕਹਿੰਦੇ ਹੁੰਦੇ ਚੰਬੀਆਂ ਜਦੋਂ ਜੜਦੀਆਂ ਨੇ ਫਿਰ ਕੋਕੇ ਜੜਦੀਆਂ ਨੇ, ਤੇ ਕੋਕਾ ਜੜਤਾ ਆਪਣੀ ਘੋੜੀ ਨੇ। ਤੇ ਬਾਕੀ ਰਣ ਸਿੰਘ ਦਾ ਭਾਈ ਤੁਹਾਨੂੰ ਆਪਣੇ ਘਰੇ ਰਿਜ਼ਲਟ ਆਇਆ ਹੋਇਆ ਜਿਹੜਾ ਉਹ ਦਿਖਾਤਾ। ਤੇ ਜਿਹੜੇ ਸੱਜਣ ਕਹਿੰਦੇ ਸੀ ਬਾਈ ਵੀਡੀਓ ਨਹੀਂ ਪਾਉਂਦਾ ਫਾਰਮ ਦੀ, ਨਾਲੇ ਉਹਨਾਂ ਦਾ ਉਲਾਂਭਾ ਲਹਿ ਗਿਆ, ਨਾਲੇ ਆਪਣੇ ਫੈਮਿਲੀ ਦਾ ਨਿਊ ਮੈਂਬਰ ਤੁਹਾਨੂੰ ਦਿਖਾਤਾ। ਤੇ ਬੱਚਾ ਕਿਵੇਂ ਲੱਗਿਆ ਮੈਨੂੰ ਜ਼ਰੂਰ ਦੱਸਿਓ ਬਾਈ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ।